ਸਤਿ ਸ਼੍ਰੀ ਅਕਾਲ ਜੀ। ਹਰ ਮਾਂ-ਬਾਪ ਲਈ ਇੱਕੋ ਚਿੰਤਾ, ਬੱਚੇ ਲਈ ਰਿਸ਼ਤਾ, ਉਸ ਤੋਂ ਵੀ ਵੱਧ ਚਿੰਤਾ ਵਧੀਆ ਰਿਸ਼ਤਾ। ਦੇਖੋ, ਸਾਡੇ ਚੈਨਲ ਤੇ ਅੱਜ ਦੇ ਨਵੇਂ ਰਿਸ਼ਤੇ ਤੁਹਾਨੂੰ ਦਿਖਾਏ ਜਾਣਗੇ, ਸਾਰੇ ਧਿਆਨ ਨਾਲ ਪੜ੍ਹਿਓ। ਪੰਜ ਸੱਤ ਮਿੰਟ ਦੀ ਸਾਡੀ ਵੀਡੀਓ ਹੈ, ਵੀਡੀਓ ਰੋਜ਼ ਆਏ ਨਵੀਂ ਆਏ ਕਰੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਹ ਜਲੰਧਰ ਤੋਂ ਲੜਕੇ ਦਾ ਰਿਸ਼ਤਾ ਹੈ, ਡੇਟ ਆਫ ਬਰਥ ਤਰਾਨਵੇਂ ਇਹਨਾਂ ਦੀ। ਸਾਰਾ ਬਾਇਓਡਾਟਾ ਤੁਸੀਂ ਪੜ੍ਹ ਕੇ ਨੀਚੇ ਪਰਿਵਾਰ ਦੇ ਅਸੀਂ ਡਾਇਰੈਕਟ ਨੰਬਰ ਦਿੱਤੇ ਹੋਏ ਨੇ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਪੰਜ ਸੱਤ ਮਿੰਟ ਦੀ ਵੀਡੀਓ ਇਹ ਕਰੇਗੀ, ਸਾਰੀ ਦੇਖਣਾ, ਜਿਹੜੀ ਦੀ ਲੋੜ ਹੋਏ ਸਕਰੀਨਸ਼ਾਟ ਲੈ ਸਕਦੇ ਹੋ। ਵੀਡੀਓ ਰੋਜ਼ ਰਾਤ ਨੂੰ ਨਵੀਂ ਅਪਲੋਡ ਹੋਏਗੀ ਜੀ। ਅਗਲਾ ਰਿਸ਼ਤਾ ਲੜਕੇ ਦਾ ਵੈਸ਼ਨੂ ਪਰਿਵਾਰ ਹੈ, ਮੋਗੇ ਤੋਂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਇਹਨਾਂ ਦਾ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ ਗਿੱਲ। ਇਹ ਰਿਸ਼ਤਾ ਇਹਨਾਂ ਨੂੰ ਕੈਨੇਡਾ ਪੀਆਰ ਕੁੜੀ ਦਾ ਚਾਹੀਦਾ ਹੈ, ਕੱਦ ਪੰਜ ਫੁੱਟ ਪੰਜ ਇੰਚ ਹੋਵੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਧਿਆਨ ਰਹੇ, ਪੁੱਛਗਿੱਛ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਇਓਡਾਟਾ ਜੋ ਸਾਨੂੰ ਮਿਲਦਾ ਤੁਹਾਡੇ ਅੱਗੇ ਰੱਖ ਦਿੱਤਾ ਜਾਏਗਾ। ਸੋ ਦੇਖਦੇ ਹਾਂ ਅਗਲਾ ਰਿਸ਼ਤਾ ਕਪੂਰਥਲਾ ਤੋਂ ਲੜਕੇ ਦਾ, ਡੇਟ ਆਫ ਬਰਥ ਉੱਨੀ ਸੌ ਛਿਆਸੀ, ਕਾਸਟ ਐਸਸੀ, ਪੜ੍ਹਾਈ ਟੈਂਥ। ਸਾਰਾ ਇਹਨਾਂ ਦਾ ਬਾਇਓਡਾਟਾ ਬਰੀਕੀ 'ਚ ਲਿਖਿਆ ਹੋਇਆ ਹੈ, ਇਸ ਨੂੰ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਔਨ ਕਰ ਲਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਵੀਡੀਓ ਮਿਲੇ। ਰੋਜ਼ ਰਾਤ ਨੂੰ ਹੀ ਨਵੀਂ ਵੀਡੀਓ ਪਾਈ ਜਾਏਗੀ। ਵੀਡੀਓ ਛੋਟੀ ਹੋਏਗੀ, ਪੰਜ ਤੋਂ ਸੱਤ ਮਿੰਟ ਦੀ ਸਿਰਫ। ਅਗਲਾ ਰਿਸ਼ਤਾ ਜੀ ਸੰਗਰੂਰ ਤੋਂ ਲੜਕੀ ਦਾ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕਾਸਟ ਔਜਲਾ, ਪੜ੍ਹਾਈ ਡਬਲ ਐਮ ਏ, ਕੱਦ ਪੰਜ ਫੁੱਟ ਛੇ ਇੰਚ, ਪਰਿਵਾਰ ਕੋਲ ਪੱਚੀ ਏਕੜ ਜ਼ਮੀਨ ਹੈ। ਰਿਸ਼ਤਾ ਇਹਨਾਂ ਨੂੰ ਵਧੀਆ ਚਾਹੀਦਾ ਹੈ, ਮੁੰਡੇ ਕੋਲ ਵੀਹ ਤੀਹ ਏਕੜ ਜ਼ਮੀਨ ਹੋਵੇ। ਮਲਵਈ ਜੱਟ ਸਿੱਖ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਵੀਰ ਮਾਫ ਕਰਨ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਉੱਪਰ ਐਡ ਪਾਉਣ ਲਈ ਸਾਡੇ ਨੰਬਰ ਤੇ ਪੰਜਾਬੀ ਵਿੱਚ ਜਾਂ ਤੁਸੀਂ ਬਾਇਓਡਾਟਾ ਲਿਖ ਕੇ ਭੇਜ ਸਕਦੇ ਹੋ ਤੇ ਐਡ ਪਵਾ ਸਕਦੇ ਹੋ ਸਾਡੇ ਚੈਨਲ ਤੇ। ਅਗਲਾ ਰਿਸ਼ਤਾ ਜੀ ਫਰੀਦਕੋਟ ਤੋਂ ਲੜਕੇ ਦਾ, ਨਾਮ M Singh, date of birth ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ ਬਰਾੜ। ਸਾਰਾ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਓ, ਕਿਉਂਕਿ ਨਵੀਆਂ ਵੀਡੀਓ ਤੁਹਾਨੂੰ ਰੋਜ਼ ਮਿਲਣਗੀਆਂ। ਅੱਠ ਤੋਂ ਦਸ ਬਾਰਾਂ ਰਿਸ਼ਤੇ ਨਵੇਂ ਹੀ ਪਾਏ ਜਾਣਗੇ, ਰੋਜ਼ ਰਾਤ ਨੂੰ ਵੀਡੀਓ ਅਪਲੋਡ ਹੋਏਗੀ ਜੀ। ਬਰਨਾਲਾ ਤੋਂ ਲੜਕੇ ਦਾ ਰਿਸ਼ਤਾ, ਜੀਤ ਸਿੰਘ, ਕਰੰਟਲੀ ਪੀਆਰ ਕੈਨੇਡਾ ਹੈ, ਕੁਝ ਦਿਨਾਂ ਲਈ ਇੰਡੀਆ ਆਇਆ ਹੋਇਆ ਹੈ। ਕਾਸਟ ਇਹਨਾਂ ਦੀ ਹੈਗੀ ਜੀ ਜੱਟ ਸਿੱਖ ਸਿੱਧੂ। ਸਾਰਾ ਬਾਇਓਡਾਟਾ ਇਹਨਾਂ ਦਾ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਸਾਡੇ ਚੈਨਲ ਤੇ ਐਡ ਪਾਉਣ ਲਈ ਉੱਪਰ ਨੰਬਰ ਦਿੱਤਾ ਹੋਇਆ, ਉਸ ਤੇ ਬਾਇਓਡਾਟਾ ਭੇਜ ਸਕਦੇ ਹੋ।
ਅਗਲਾ ਰਿਸ਼ਤਾ ਹੈ ਜੀ ਮੋਗਾ ਤੋਂ ਲੜਕੇ ਦਾ, ਡੇਟ ਆਫ ਬਰਥ ਉੱਨੀ ਸੌ ਬਾਨਵੇਂ, ਕਾਸਟ ਜੱਟ ਸਿੱਖ ਢਿੱਲੋਂ, ਕੱਦ ਛੇ ਫੁੱਟ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਗਵਰਨਮੈਂਟ ਜੌਬ ਤੇ ਹੈ। ਬਾਰਾਂ ਏਕੜ ਇਹਨਾਂ ਕੋਲ ਜ਼ਮੀਨ ਹੈ, ਛੇ ਛੇ ਕਿੱਲੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਸਾਰਾ ਬਾਇਓਡਾਟਾ ਪੜ੍ਹ ਕੇ ਇਹਨਾਂ ਨਾਲ ਸਿੱਧੀ ਗੱਲ ਕਰੋ ਜੀ। ਧਿਆਨ ਰਹੇ, ਪੁੱਛਗਿੱਛ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ, ਸਾਡਾ ਕੰਮ ਸਿਰਫ ਐਡ ਪਾਉਣ ਦਾ ਹੈ ਜੀ। ਪੰਜ ਤੋਂ ਸੱਤ ਮਿੰਟ ਦੀ ਵੀਡੀਓ ਹੈ, ਸਾਰੀ ਵੀਡੀਓ ਦੇਖਣਾ, ਤੁਹਾਨੂੰ ਕੋਈ ਨਾ ਕੋਈ ਮੈਚਿੰਗ ਆਪਣੀ ਜ਼ਰੂਰ ਮਿਲੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੰਗਰੂਰ ਤੋਂ ਲੜਕੀ ਦਾ ਰਿਸ਼ਤਾ ਜੀ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕਾਸਟ ਔਜਲਾ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਡਬਲ ਐਮ ਏ ਆ। ਸਾਰਾ ਇਹਨਾਂ ਦਾ ਬਾਇਓਡਾਟਾ ਦਿੱਤਾ ਹੋਇਆ ਹੈ, ਮੈਰਿਜ ਬਿਊਰੋ ਵਾਲੇ ਮਾਫ ਕਰਨ। ਥੱਲੇ ਪਰਿਵਾਰ ਦਾ ਨੰਬਰ ਆ ਗਿਆ, ਡਾਇਰੈਕਟ ਤੁਸੀਂ ਇਸ ਨਾਲ ਗੱਲ ਕਰ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਰੋਜ਼ ਤੁਹਾਨੂੰ ਇੱਕ ਨਵੀਂ ਵੀਡੀਓ ਮਿਲੇਗੀ। ਫਗਵਾੜਾ ਤੋਂ ਜੇ ਸਿੰਘ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕਾਸਟ ਸੈਣੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਭਰਾ ਦੋ, ਇੱਕ ਕੈਨੇਡਾ ਪੀਆਰ ਹੈ, ਇੱਕ ਇਟਲੀ ਹੈ, ਕੰਮ ਰੈਸਟੋਰੈਂਟ ਵਿੱਚ ਜੌਬ ਹੈ ਕੈਨੇਡਾ 'ਚ। ਰਿਸ਼ਤਾ ਇਹਨਾਂ ਨੂੰ ਕੈਨੇਡਾ ਪੀਆਰ ਲੜਕੀ ਦਾ ਚਾਹੀਦਾ ਹੈ। ਪਰਿਵਾਰ ਦਾ ਨੀਚੇ ਨੰਬਰ ਆ ਗਿਆ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਵਧੀਆ ਰਿਸ਼ਤੇ ਦੇਖਣ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਡੀ ਫੇਸਬੁੱਕ ਤੇ ਵੀ ਐਡ ਹੁੰਦੀ ਹੈ, ਉਹ ਚੈਨਲ ਵੀ ਤੁਹਾਡੇ ਕੋਲ ਆਏ ਤਾਂ ਉਸ ਨੂੰ ਫੋਲੋ ਕਰ ਲੈਣਾ। ਇਹ ਤੁਸੀਂ ਦੇਖ ਰਹੇ ਹੋ YouTube ਤੇ। ਅੰਮ੍ਰਿਤਸਰ ਤੋਂ ਲੜਕੇ ਦਾ ਰਿਸ਼ਤਾ, ਨਾਮਜੀਤ ਸਿੰਘ, ਡੇਟ ਆਫ ਬਰਥ ਨੜਿੰਨਵੇਂ ਇਹਨਾਂ ਦਾ, ਕਾਸਟ ਰਾਮਗੜੀਆ, ਕੱਦ ਪੰਜ ਫੁੱਟ ਦਸ ਇੰਚ, ਕੰਮ ਕੈਨੇਡਾ ਵਰਕ ਪਰਮਿਟ ਤੇ ਨੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਸਾਰਾ ਬਾਇਓਡਾਟਾ ਪੜ੍ਹ ਕੇ ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਕੁਝ ਜ਼ਰੂਰੀ ਧਿਆਨਯੋਗ ਗੱਲਾਂ, ਜੇ ਤੁਸੀਂ ਆਪਣੇ ਪਰਿਵਾਰ ਦੀ ਕੋਈ ਪ੍ਰੋਫਾਈਲ ਲਗਾਉਣੀ ਚਾਹੁੰਦੇ ਹੋ ਤਾਂ ਉੱਪਰ ਪੀਲੀ ਪੱਟੀ ਵਿੱਚ ਸਾਡੇ ਨੰਬਰ ਤੇ HELLO ਵਟਸਐਪ ਕਰੋ ਜਾਂ ਡਾਟਾ ਵਟਸਐਪ ਕਰੋ, ਤਾਂ ਤੁਹਾਡੀ ਐਡ ਪਾ ਦਿੱਤੀ ਜਾਏਗੀ। ਕਾਲ ਕਰਨ ਦਾ ਸਮਾਂ ਸਵੇਰੇ ਸਵਾ ਅੱਠ ਤੋਂ ਸਵਾ ਨੌ ਵਜੇ ਹੈ ਜੀ। ਦਿਨ 'ਚ ਕਾਲ ਨਾ ਕੀਤੀ ਜਾਵੇ, ਸਿਰਫ ਵਟਸਐਪ ਤੇ ਮੈਸੇਜ ਹੀ ਕੀਤਾ ਜਾਵੇ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।